ਤੂੰ ਧੱਕੇ ਨਾਲ ਜ਼ਬਰਦਸਤੀ ਨਹੀਂ, ਜਨੇਊ ਮੈਂ ਮੈਂ ਨਹੀਂ ਪਾਇਆ ਜਨੇਊ। gurunanak ਕਹਿੰਦੇ ਮੈਂ ਜਨੇਊ ਨਹੀਂ ਪਾਇਆ, ਨਾ ਮੈਂ ਪਾਉਣਾ ਹੈ। ਮੇਰੇ gurunanak ਨੇ ਜਨੇਊ ਨਹੀਂ ਪਾਇਆ। ਜਿੱਦਣ ਜਨੇਊ ਤੋਂ ਜਵਾਬ ਦਿੱਤਾ ਉਦਣ ਸਿੱਖ ਕੌਮ ਦਾ ਜਨਮ ਹੋਇਆ। ਸਿੱਖ ਕੌਮ ਉਦਣ ਜੰਮਦੀ ਹੈ ਜਿੱਦਣ ਜਨੇਊ ਤੋਂ gurunanak ਜੀ ਜਵਾਬ ਦਿੰਦੇ ਹੈ ਮੈਂ ਨਹੀਂ ਪਾਇਆ। ਪਰ ਸਾਡੇ ਸਿੱਖ ਧਰਮ ਦੇ ਵਿੱਚ ਬੜਾ ਵੱਡਾ ਗ੍ਰੰਥ ਹੈ gurpartaap surajgranth, ਜਿਹਨੂੰ surajparkash ਕਹਿੰਦੇ ਆ। surajparkash ਦੇ ਕਰਤਾ ਭਾਈ santokhsingh ਨੇ ਇਹ ਲਿਖਿਆ ਹੈ ਕਿ gurunanak ਨੇ ਜਨੇਊ ਪਾ ਲਿਆ ਸੀ। surajparkash ਲਿਖਿਆ ਕਿ ਪਾਇਆ ਸੀ। gurpartaap surajgranth ਹੈ ਜਿਹੜਾ ਭਾਈ santokhsingh ਦਾ ਲਿਖਿਆ ਜਿਹੜਾ। ਤਾਂ ਕਰਕੇ ਇਹ ਬੇਨਤੀ ਕਰੀਦੀ ਵੀ ਇਤਿਹਾਸ ਵਿੱਚ ਮਿਲਾਵਟਾਂ ਬਹੁਤ ਨੇ, ਸਾਨੂੰ ਖੁਦ ਲੱਭਣੀਆਂ ਪੈਣਗੀਆਂ। ਗੁਰਬਾਣੀ ਦਾ ਬੇਸ ਲੈ ਕੇ ਗੁਰਬਾਣੀ ਦੇ ਆਧਾਰ ਤੇ ਇਤਿਹਾਸ ਦਾ ਗੰਦਮੰਦ ਸਾਫ਼ ਕਰਨਾ ਪੈਣਾ ਹੈ। ਇਹ ਨਹੀਂ ਕਿ ਹਰੇਕ ਗੱਲ ਹੀ ਮੰਨ ਲਈਏ। ਇਤਿਹਾਸ ਵਿੱਚ ਤੇ ਬਹੁਤ ਕੂੜ ਕਬਾੜ ਭਰਿਆ ਪਿਆ ਹੈ। ਇਤਿਹਾਸ ਬੰਦਿਆਂ ਨੇ ਜਦੋਂ ਲਿਖਿਆ ਹੈ, ਇਹਨਾਂ ਨੇ ਬਹੁਤ ਮਿਲਾਵਟਾਂ ਵਿੱਚ ਕੀਤੀਆਂ ਨੇ। ਤੇ gurpartaap surajgranth ਦੇ ਵਿੱਚ ਭਾਈ santokhsingh ਨੇ ਲਿਖਿਆ ਵੀ ਜਨੇਊ ਪਾਇਆ ਸੀ। ਗੱਲਬਾਤ ਪਹਿਲਾਂ ਕੀਤੀ ਹੈ ਵੀ ਮੈਂ ਨਹੀਂ ਪਾਣਾ, ਪਰ ਪਰ ਬਾਅਦ ਵਿੱਚ ਮਹਾਰਾਜ ਨੇ ਪਾ ਲਿਆ, ਕਹਿੰਦੇ ਚੁੱਪ ਕਰਕੇ। ਪਰ ਗੁਰਬਾਣੀ ਤੇ ਕਹਿੰਦੀ ਦਇਆ ਕਪਾਹ ਸੰਤੋਖ ਸੂਤ ਜਤ ਗੰਢੀ, ਸੱਤ ਵਟ ਇਹੋ ਜਨੇਊ ਜਈ ਜੀ ਕਾ ਹਈ ਹਈ ਤਾਂ ਪਾਂਡੇ ਘੱਤ ਹੈ ਤੇਰੇ ਕੋਲ ਤੇ ਪਾ ਦੇ, ਮੈਂ ਜਨੇਊ ਪਾਣਾ ਨਹੀਂ, ਹੈ ਤੇਰੇ ਕੋਲ ਲਿਆ ਪਹਿਲਾਂ ਮੇਰੀ ਮਾਂ ਨੂੰ ਵੀ ਜਨੇਊ ਪਵਾ। ਮੇਰੀ ਭੈਣ ਨੇ ਨਹੀਂ ਪਾਇਆ, ਮੇਰੀ ਮਾਂ ਨੇ ਵੀ ਨਹੀਂ ਪਾਇਆ। ਉਸ ਵੇਲੇ ਉਹ ਪਾਉਣ ਵਾਲਾ ਕਹਿੰਦਾ ਵੀ ਇਹ ਇਹ ਤੇ ਤੁਹਾਡੀ ਮਾਤਾ ਨੂੰ ਨਹੀਂ ਪੈ ਸਕਦਾ, ਭੈਣ ਨੂੰ ਨਹੀਂ ਪੈ ਸਕਦਾ, ਬੀਬੀ ਜਨੇਊ ਪਾ ਹੀ ਨਹੀਂ ਸਕਦੀ, ਬੀਬੀ ਜਨੇਊ ਪਾ ਹੀ ਨਹੀਂ ਸਕਦੀ। gurunanak ਕਹਿੰਦੇ ਜਿਹੜਾ ਧਰਮ ਮੇਰੀ ਮਾਂ ਲਈ ਨਹੀਂ, ਮੇਰੀ ਭੈਣ ਲਈ ਨਹੀਂ, ਮੈਨੂੰ ਵੀ ਉਸ ਧਰਮ ਦੀ ਲੋੜ ਨਹੀਂ। ਜਿਹੜਾ ਜਨੇਊ ਮੇਰੀ ਮਾਂ ਨਹੀਂ ਪਾ ਸਕਦੀ, ਮੇਰੀ ਭੈਣ ਨਹੀਂ ਪਾ ਸਕਦੀ, ਉਹ ਮੈਂ ਨਹੀਂ ਪਾਉਣਾ। ਉਸ ਦਿਨ ਵੱਖਰੀ ਵਿਚਾਰਧਾਰਾ ਦਾ ਜਨਮ ਹੋ ਗਿਆ ਹੈ। ਬੇਦੀ ਕੁੱਲ ਵਿੱਚੋਂ ਹੀ ਸਨ, ਪਹਿਲਾਂ ਸਾਰੇ ਪਾਉਂਦੇ ਹੀ ਆਏ ਸੀ। ਉਦਣ ਫਿਰ ਵੱਖਰੀ ਸੋਚ ਦਾ, ਸੋਚ ਤੇ ਅੰਦਰ ਉਹਨਾਂ ਦੇ ਪਹਿਲਾਂ ਹੀ ਆ ਗਈ ਹੋਣੀ ਹੈ, ਪਰ ਉਦਣ ਇਹ ਅਸੀਂ ਕਹਿ ਸਕਦੇ ਹਾਂ ਵੀ ਸਾਡਾ ਬਰਥਡੇ ਹੈ ਸਿੱਖਾਂ ਦਾ। ਉਦਣ ਜੰਮ ਪਈ ਸਿੱਖ ਕੌਮ। ਵਿਚਾਰ ਸਿੱਖ ਵਿਚਾਰਾਂ ਨੂੰ ਕਹਿੰਦੇ ਆ ਜੀ ਨਵੀਂ ਸੋਚ, ਨਵੀਂ ਵੱਖਰੀ ਸੋਚ, ਵੱਖਰੀ ਸੋਚ ਹਟ ਕੇ ਸਭ ਨਾਲੋਂ ਵੱਖਰੀ ਸੋਚ।
ਤੇ gurpartaap surajgranth ਵਿੱਚ ਇੱਕ ਗੱਲ ਹੋਰ ਕਹਿ ਦਿਆਂ, ਭਾਈ ਲਾਲੋ ਜੀ ਨੂੰ ਜਦੋਂ gurunanak ਪਾਤਸ਼ਾਹ ਜਾਂਦੇ ਐ ਤੇ ਉਸ ਪ੍ਰਸੰਗ ਦੇ ਵਿੱਚ ਵੀ ਲਿਖਿਆ ਹੈ ਵੀ gurunanak ਪਾਤਸ਼ਾਹ ਨੂੰ ਲਾਲੋ, ਭਾਈ ਲਾਲੋ ਨੇ ਕਿਹਾ, ਮਹਾਰਾਜ ਤੁਸੀਂ ਜਨੇਊ ਵਾਲੇ ਮੇਰੇ ਘਰ ਪ੍ਰਸ਼ਾਦਾ ਕਿੱਥੇ ਛਕੋਗੇ? ਉੱਥੇ ਵੀ ਲਿਖਿਆ ਵੀ ਪਾਇਆ ਹੀ ਹੋਇਆ ਸੀ। ਇਹ ਨਹੀਂ ਵੀ ਇੱਕ ਦਿਨ ਪਾ ਕੇ ਮੁੜ ਕੇ ਲਾਹਤਾ ਸੀ, ਵੀ ਲਾਲੋ ਦੇ ਘਰ ਤੱਕ ਪਾਇਆ ਹੋਇਆ ਸੀ। ਇੰਨੀਆਂ ਮਿਲਾਵਟਾਂ ਸਿੱਖ ਇਤਿਹਾਸ ਵਿੱਚ ਹੋਈਆਂ।